ਪੰਜਾਬ ਵਿੱਚੋਂ ਹਰ ਰੋਜ਼ ਅਜੀਬ ਅਜੀਬ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਆ ਤੇ ਆ ਇੱਕ ਹੋਰ ਮਾਮਲਾ ਸਾਹਮਣੇ ਆਇਆ ਕਿ ਇੱਕ ਪਤੀ ਨੇ ਆਪਣੀ ਪਤਨੀ ਦੇ ਵਾਲ ਕੱਟ ਦਿੱਤੇ। ਇਹ ਘਟਨਾ ਬਠਿੰਡੇ ਤੋਂ ਸਾਹਮਣੇ ਆਈ ਆ ਤੇ ਅੱਜ ਉਸ ਪਤਨੀ ਦੇ ਹੱਕ ਵਿੱਚ ਪੂਰੇ ਮੁਹੱਲੇ ਦੇ ਲੋਕ ਇਕੱਠੇ ਹੋਏ ਤੇ ਕਹਿ ਰਹੇ ਨੇ ਕਿ ਜਿਹੜੀ ਇਹ ਔਰਤ ਅੱਜ ਸੜਕਾਂ ਤੇ ਰੁਲ ਰਹੀ ਆ, ਇਹ ਕੋਈ ਆਮ ਜਿਹੇ ਘਰ ਦੀ, ਗਰੀਬ ਜਿਹੇ ਘਰ ਦੀ ਨੂੰਹ ਨਹੀਂ, ਇਹ ਇੱਕ ਚੰਗੇ ਘਰ ਦੀ ਨੂੰਹ ਆ, ਪਰ ਇਹਦੇ ਨਸ਼ੇੜੀ ਪਤੀ ਨੇ ਇਸ ਔਰਤ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਆ ਤੇ ਅੱਜ ਇਹ ਮਾਰੇ ਮਾਰੇ ਫਿਰ ਰਹੀ ਆ ਸੜਕਾਂ ਦੇ ਉੱਪਰ ਆਪਣੇ ਦੋ ਬੱਚੇ ਲੈ ਕੇ। ਤੁਹਾਨੂੰ ਪੂਰੀ ਘਟਨਾ ਦੱਸਦੇ ਆ ਕਿ ਬਠਿੰਡਾ ਵਿੱਚ ਇੱਕ ਔਰਤ ਆਪਣੇ ਪਰਿਵਾਰ ਸਮੇਤ ਰਹਿ ਰਹੀ ਸੀ। ਉਸ ਪਰਿਵਾਰ ਦੇ ਦੋ ਪੁੱਤ ਸੀ। ਦੋਨੇ ਪੁੱਤ ਦੱਸਿਆ ਜਾ ਰਿਹਾ ਕਿ ਨਸ਼ੇ ਦੇ ਆਦੀ ਨੇ। ਨਸ਼ੇ ਦੇ ਆਦੀ ਹੋਣ ਕਰਕੇ ਉਹ ਘਰ ਦੇ ਉਹਨਾਂ ਨੇ ਇਸ ਘਰ ਦਾ ਸਾਰਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ ਤੇ ਇਲਜ਼ਾਮ ਇੱਥੋਂ ਤੱਕ ਵੀ ਨੇ ਕਿ ਉਹਨਾਂ ਨੇ ਆਪਣਾ ਘਰ ਤੱਕ ਵੇਚ ਦਿੱਤਾ। ਦੱਸਿਆ ਜਾ ਰਿਹਾ ਕਿ ਜਦੋਂ ਇਸ ਔਰਤ ਦਾ ਸਹੁਰਾ ਜਿੰਦਾ ਸੀ, ਜਿਹੜਾ ਰਾਜੂ ਬਾਬੇ ਦੇ ਨਾਂ ਨਾਲ ਮਸ਼ਹੂਰ ਸੀ, ਉਹਦਾ ਆਪਣਾ ਇੱਕ ਮੰਦਿਰ ਵੀ ਸੀ। ਕਹਿੰਦੇ ਨੇ ਕਿ ਉਦੋਂ ਤੱਕ ਮੁੰਡੇ ਠੀਕ ਰਹੇ, ਪਰ ਜਦੋਂ ਹੀ ਪਿਤਾ ਦੀ ਮੌਤ ਹੋ ਗਈ ਤਾਂ ਮੁੰਡਿਆਂ ਨੇ ਘਰ ਦਾ ਸਾਰਾ ਕੁਝ ਵੇਚਣਾ ਸ਼ੁਰੂ ਕਰ ਦਿੱਤਾ। ਕਹਿੰਦੇ ਨੇ ਘਰ ਦਾ ਸਿਲੰਡਰ ਤੱਕ, ਪੱਖੇ ਤੱਕ ਵੀ ਨਹੀਂ ਛੱਡੇ ਤੇ ਘਰ ਵੀ ਮਾਂ ਦੇ ਨਾਲ ਲੜਾਈ ਝਗੜਾ ਕਰਦਾ ਸੀ ਤੇ ਘਰ ਵੀ ਵੇਚ ਦਿੱਤਾ ਤੇ ਫਿਰ ਪੈਸੇ ਲੈ ਕੇ ਮਾਂ ਨੂੰ ਵੀ ਘਰੋਂ ਕੱਢ ਦਿੱਤਾ। ਕਿਹਾ ਇੱਥੋਂ ਤੱਕ ਵੀ ਜਾ ਰਿਹਾ ਕਿ ਅੱਜ ਉਸ ਉਹਨਾਂ ਮੁੰਡਿਆਂ ਦੀ ਮਾਂ ਵੀ ਜਿਹੜੀ ਇੱਕ ਆਸ਼ਰਮ ਦੇ ਵਿੱਚ ਆ ਤੇ ਜਿਹੜੀ ਇਹ ਪਤਨੀ ਆ, ਘਰ ਵਾਲੀ ਆ ਮੁੰਡੇ ਦੀ, ਉਹ ਆਪਣੇ ਦੋ ਬੱਚਿਆਂ ਨੂੰ ਲੈ ਕੇ ਸੜਕਾਂ ਤੇ ਰੋਲ ਰਹੀ ਆ। ਛੋਟੇ ਛੋਟੇ ਉਹਦੇ ਨਾਲ ਦੋ ਬੱਚੇ ਨੇ ਉਹਦੇ। ਤਾਂ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਜਦੋਂ ਘਰ ਵੇਚਿਆ, ਫਿਰ ਉਹ ਮੰਦਿਰ ਦੇ ਵਿੱਚ ਰਹਿਣ ਲੱਗੇ ਤੇ ਮੰਦਿਰ ਦੇ ਵਿੱਚ ਵੀ ਉਹਨਾਂ ਨੇ ਹੌਲੀ-ਹੌਲੀ ਕਰਕੇ ਮੰਦਿਰ ਦਾ ਸਾਰਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਮੰਦਿਰ ਦੇ ਵਿੱਚ ਜੋ ਗਹਿਣੇ ਗੁਣੇ, ਮੂਰਤੀਆਂ ਦੇ ਉੱਪਰ ਜੋ ਗਹਿਣੇ ਪਾਏ ਹੋਏ ਸੀ, ਉਹ ਵੀ ਚੁੱਕ ਕੇ ਉਹਨਾਂ ਨੇ ਵੇਚ ਦਿੱਤੇ। ਨਸ਼ੇੜੀਆਂ ਦਾ ਇਹ ਹਾਲ ਹੋਇਆ। ਇੱਥੋਂ ਤੱਕ ਵੀ ਇਲਜ਼ਾਮ ਨੇ ਕਿ ਜਿਹੜਾ ਮੰਦਿਰ ਦਾ ਗੇਟ ਆ, ਉਹ ਵੀ ਉਹਨਾਂ ਦੋਹਾਂ ਭਰਾਵਾਂ ਨੇ, ਕਿਉਂਕਿ ਦੋਨੇ ਹੀ ਭਰਾ, ਇਸ ਔਰਤ ਦਾ ਪਤੀ ਤੇ ਇਹਦਾ ਦਿਓਰ ਨਸ਼ੇ ਦੇ ਆਦੀ ਨੇ, ਤੇ ਉਹਨਾਂ ਦੋਹਾਂ ਨੇ ਮੰਦਿਰ ਦਾ ਗੇਟ ਤੱਕ ਵੀ ਵੇਚ ਦਿੱਤਾ, ਜੋ ਉਹਨਾਂ ਦੇ ਆਪਣੇ ਹੀ ਪਿਤਾ ਦਾ, ਰਾਜੂ ਬਾਬੇ ਦਾ ਮੰਦਿਰ ਸੀ। ਉਹਦੇ ਵਿੱਚੋਂ ਵੀ ਉਹਨਾਂ ਨੇ ਸਾਰਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ। ਦੱਸਿਆ ਇਹ ਜਾ ਰਿਹਾ ਕਿ ਉਹ ਨਸ਼ੇੜੀ ਪਤੀ ਆਪਣੀ ਘਰ ਵਾਲੀ ਤੋਂ ਪੈਸੇ ਮੰਗਦਾ ਸੀ। ਕਿਹਾ ਜਾ ਰਿਹਾ ਕਿ ਘਰ ਵਾਲੀ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ, ਕਿਉਂਕਿ ਇੱਕ ਛੋਟੀ ਜਿਹੀ ਗੁੜੀਆ ਏ, ਕੁੜੀ ਆ ਉਹਦੇ ਕੋਲ ਤੇ ਇੱਕ ਮੁੰਡਾ ਏ, ਉਹਨਾਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਵਿਚਾਰੀ ਕਿਤੇ ਕੰਮ ਧੰਦਾ ਕਰਦੀ ਸੀ।
ਤਾਂ ਪਤੀ ਉਹਦੇ ਤੋਂ ਪੈਸੇ ਮੰਗਦਾ ਸੀ। ਉਸ ਔਰਤ ਨੇ ਜਦੋਂ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ, ਇਹ ਸਾਰੀਆਂ ਗੱਲਾਂ ਮੁਹੱਲੇ ਵਾਲੇ ਦੱਸ ਰਹੇ ਨੇ, ਉਹ ਔਰਤ ਖੁਦ ਵੀ ਦੱਸ ਰਹੀ ਆ। ਤਾਂ ਕਹਿੰਦੇ ਕਿ ਜਦੋਂ ਉਹ ਉਹ ਔਰਤ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਘਰ ਵਾਲੇ ਨੇ ਉਹਦੇ ਵਾਲ ਕੱਟ ਦਿੱਤੇ ਤੇ ਦੋਸ਼ ਘਰ ਵਾਲੇ ਤੇ ਇੱਥੋਂ ਤੱਕ ਆ ਕਿ ਉਸ ਨੇ ਇਹ ਜਿਹੜੇ ਵਾਲ ਸੀ ਉਹ ਵਾਲ ਕੱਟ ਕੇ ਔਰਤ ਦੇ ਵੇਚ ਕੇ ਨਸ਼ੇ ਦੀ ਪੂਰਤੀ ਕੀਤੀ। ਹੱਦ ਹੀ ਹੋ ਗਈ ਆ। ਇੱਕ ਪਾਸੇ ਭਗਵੰਤ ਮਾਨ ਸਰਕਾਰ ਕਹਿ ਰਹੀ ਆ ਕਿ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਰਿਹਾ, ਲਗਭਗ ਅਸੀਂ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕਰ ਦਿੱਤਾ, ਲਗਾਤਾਰ ਇੱਥੇ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਚੱਲ ਰਹੀ ਆ, ਹਰ ਰੋਜ਼ ਅੰਕੜੇ ਗਿਣਾਏ ਜਾਂਦੇ ਨੇ ਕਿ ਅੱਜ ਇੰਨੇ ਸੌ ਪਿੰਡਾਂ ਵਿੱਚ ਰੇਡ ਰੇਡਾਂ ਕੀਤੀਆਂ, ਇੱਥੋਂ ਇੱਥੋਂ ਨਸ਼ਾ ਫੜਿਆ, ਅੱਜ ਇੰਨੇ ਕਿਲੋ ਚਿੱਟਾ ਫੜ ਲਿਆ। ਪਰ ਫਿਰ ਵੀ ਪੰਜਾਬ ਦੀ ਹਾਲਤ ਇੰਨੀ ਮੰਦੀ ਆ ਕਿ ਆਏ ਦਿਨ ਅਜਿਹੀਆਂ ਘਟਨਾਵਾਂ ਸੁਣਨ ਨੂੰ ਮਿਲ ਜਾਂਦੀਆਂ ਕਿ ਚਿੱਟੇ ਕਾਰਨ ਅੱਜ ਇੱਕ ਮੁੰਡੇ ਦੀ ਮੌਤ ਹੋ ਗਈ, ਦੋਵਾਂ ਦੀ ਮੌਤ ਹੋ ਗਈ, ਤਿੰਨਾਂ ਦੀ ਮੌਤ ਹੋ ਗਈ। ਕੁਝ ਕੁ ਤਾਂ ਅਜਿਹੀਆਂ ਘਟਨਾਵਾਂ ਨੇ ਜਿਨ੍ਹਾਂ ਦੀਆਂ ਖਬਰਾਂ ਬਣ ਜਾਂਦੀਆਂ ਨੇ ਤੇ ਮੀਡੀਆ ਦੇ ਵਿੱਚ ਆ ਜਾਂਦੀਆਂ, ਪਰ ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ, ਬਹੁਤ ਸਾਰੇ ਲੋਕਾਂ ਦੇ ਪੁੱਤ ਜਦੋਂ ਨਸ਼ੇ ਨਾਲ ਮਰਦੇ ਆ ਤਾਂ ਮਾਪੇ ਸ਼ਰਮ ਦੇ ਮਾਰੇ ਦੱਸਦੇ ਤੱਕ ਵੀ ਨਹੀਂ ਕਿ ਸਾਡਾ ਪੁੱਤ ਚਿੱਟੇ ਦੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮਰ ਗਿਆ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਸਾਡੇ ਮਰੇ ਪੁੱਤ ਦੇ ਨਾਲ ਵੀ ਲੋਕਾਂ ਨੂੰ ਕੋਈ ਸਿੰਪਥੀ ਨਹੀਂ ਰਹਿਣੀ, ਕੋਈ ਹਮਦਰਦੀ ਨਹੀਂ ਰਹਿਣੀ। ਭਾਵੇਂ ਕਿ ਪਿੰਡ ਦੇ ਲੋਕਾਂ ਨੂੰ ਸਾਰਾ ਹੀ ਪਤਾ ਹੁੰਦਾ ਕਿ ਉਹ ਜਿਹੜਾ ਲੜਕਾ ਏ ਜਾਂ ਹੋਰ ਕੋਈ ਮੈਂਬਰ ਆ ਪਰਿਵਾਰ ਦਾ, ਉਹ ਉਹਦੀ ਮੌਤ ਕਿਵੇਂ ਹੋਈ ਆ, ਚਿੱਟੇ ਦੇ ਨਾਲ ਹੋਈ ਆ ਜਾਂ ਕਿਸੇ ਹੋਰ ਦੇ ਨਾਲ ਹੋਈ ਆ। ਭਾਵੇਂ ਕਿ ਪਿੰਡ ਵਾਲੇ ਜਾਣਦੇ ਹੀ ਹੁੰਦੇ ਆ ਕਿ ਸਾਡੇ ਪਿੰਡ ਦੇ ਕਿਹੜੇ-ਕਿਹੜੇ ਨੌਜਵਾਨ ਨੇ, ਕਿਹੜੇ-ਕਿਹੜੇ ਲੋਕ ਨੇ ਜਿਹੜੇ ਚਿੱਟੇ ਦੇ ਨਸ਼ੇ ਦੇ ਆਦੀ ਨੇ। ਤਾਂ ਅੱਜ ਜਦੋਂ ਨਸ਼ੇੜੀ ਭਰਾਵਾਂ ਦੀ ਇਹ ਹਾਲਤ ਦੇਖੀ ਆ, ਉਹਨਾਂ ਦੀ ਇਹ ਕਰਤੂਤ ਦੇਖੀ ਆ, ਜੋ ਇਲਜ਼ਾਮ ਉਹ ਉਹਨਾਂ ਤੇ ਲੱਗ ਰਹੇ ਨੇ ਕਿ ਉਹਨਾਂ ਨੇ, ਪਤੀ ਤੇ ਲੱਗ ਰਹੇ ਨੇ ਖਾਸ ਤੌਰ ਤੇ, ਕਿ ਉਹਨੇ ਆਪਣੇ ਘਰ ਵਾਲੀ ਦੀ ਗੁੱਤ ਹੀ ਕੱਟ ਦਿੱਤੀ, ਉਹਦੇ ਵਾਲ ਹੀ ਕੱਟ ਦਿੱਤੇ ਕਿ ਨਸ਼ੇ ਦੀ ਪੂਰਤੀ ਕਰਨੀ ਆ। ਤਾਂ ਸੱਚੀ ਬਹੁਤ ਦੁੱਖ ਲੱਗਾ ਕਿ ਪੰਜਾਬ ਦੀ ਕੀ ਹਾਲਤ ਹੋ ਰਹੀ ਆ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਔਰਤ ਆ, ਇਹ ਕਾਨਪੁਰ ਇਹਦੇ ਮਾਪੇ ਆ ਤੇ ਪੰਜਾਬ ਇੱਥੇ ਇਹ ਪਰਿਵਾਰ ਰਹਿ ਰਿਹਾ ਸੀ, ਪੰਜਾਬ ਇਹ ਔਰਤ ਵਿਆਹੀ ਹੋਈ ਸੀ। ਜਦੋਂ ਉਸ ਭੈਣ ਨੂੰ ਪੁੱਛਿਆ ਗਿਆ ਕਿ ਤੂੰ ਆਪਣੇ ਮਾਪਿਆਂ ਨੂੰ ਨਹੀਂ ਦੱਸਿਆ, ਤਾਂ ਉਹ ਕਹਿੰਦੀ ਕਿ ਪਿਛਲੇ ਕੁਝ ਦਿਨ ਪਹਿਲਾਂ ਹੀ ਮੇਰੇ ਤਾਏ ਦੀ ਮੌਤ ਹੋਈ ਆ, ਮੇਰਾ ਪਰਿਵਾਰ ਤਾਂ ਪਹਿਲਾਂ ਹੀ ਦੁਖੀ ਆ ਤੇ ਜੇਕਰ ਮੈਂ ਉਹਨਾਂ ਨੂੰ ਆਪਣਾ ਦੁੱਖ ਦੱਸੂੰਗੀ ਤਾਂ ਉਹ ਇੰਨੀ ਦੂਰ ਬੈਠੇ ਨੇ, ਉਹ ਹੋਰ ਦੁਖੀ ਹੋਣਗੇ। ਤੇ ਅੱਜ ਉਹ ਔਰਤ ਆਪਣੇ ਬੱਚਿਆਂ ਨੂੰ ਲੈ ਕੇ ਸੜਕਾਂ ਤੇ ਰੁਲ ਰਹੀ ਆ। ਪਰ ਵਿਚਾਰੇ ਮੁਹੱਲੇ ਵਾਲੇ ਲੋਕ ਚੰਗੇ ਨੇ, ਕਈ ਲੋਕਾਂ ਦੇ ਵਿੱਚ ਇਨਸਾਨੀਅਤ ਹਲੇ ਜਿੰਦਾ, ਤੇ ਉਸ ਮੁਹੱਲੇ ਦੇ ਲੋਕ ਪਿਛਲੇ ਪੰਦਰਾਂ ਦਿਨਾਂ ਤੋਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਮੁਹੱਲੇ ਦੇ ਲੋਕ ਨੇ ਉਹ ਉਸ ਔਰਤ ਨੂੰ, ਉਹਦੇ ਬੱਚਿਆਂ ਨੂੰ ਖਾਣਾ ਪਾਣੀ ਦੇ ਰਹੇ ਨੇ। ਕੋਈ ਔਰਤ ਆ ਉੱਥੇ, ਉਹਨੇ ਉਹਨੂੰ ਉਹਨਾਂ ਨੂੰ ਆਪਣੇ ਜਗ੍ਹਾ ਵੀ ਦਿੱਤੀ ਆ ਘਰ ਵਿੱਚ ਰਹਿਣ ਵਾਸਤੇ। ਤਾਂ ਉਹ ਲੋਕ ਆ ਜਿਹੜੇ ਉਹਨਾਂ ਉਸ ਭੈਣ ਦੀ ਮਦਦ ਕਰ ਰਹੇ ਨੇ। ਪਰ ਕਿੰਨਾ ਕੁ ਟਾਈਮ ਉਹ ਵਿਚਾਰੀ ਔਰਤ ਐਵੇਂ ਹੀ ਦਰ-ਦਰ ਦੀਆਂ ਠੋਕਰਾਂ ਖਾਂਦੀ ਰਹੇਗੀ? ਉੱਥੋਂ ਦੇ ਲੋਕਾਂ ਦਾ ਇਹ ਵੀ ਕਹਿਣਾ ਕਿ ਠੀਕ ਆ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ ਤੇ ਜਿਹੜੇ ਨਸ਼ੇੜੀ ਲੋਕ ਹੁੰਦੇ ਆ, ਜਿਹੜੇ ਨਸ਼ੇ ਦੇ ਆਦੀ ਹੁੰਦੇ ਆ, ਉਹਨਾਂ ਨੂੰ ਤਾਂ ਉਹ ਕਹਿ ਦਿੰਦੇ ਆ ਕਿ ਅਸੀਂ ਇਹਨਾਂ ਦਾ ਇਲਾਜ ਕਰਵਾਉਂਦੇ ਆ, ਇਹਨਾਂ ਨੂੰ ਭਰਤੀ ਕਰਦੇ ਆ, ਤੇ ਜਿਹੜੇ ਕੋਈ ਚਿੱਟਾ ਤਸਕਰ ਹੁੰਦੇ ਆ ਉਹਨਾਂ ਨੂੰ ਫੜ ਕੇ ਉਹ ਜੇਲ੍ਹਾਂ ਦੇ ਅੰਦਰ ਸੁੱਟ ਰਹੇ ਆ। ਪਰ ਜਿਹੜਾ ਉਹਨਾਂ ਦਾ ਪਰਿਵਾਰ ਆ ਪਿੱਛੇ ਰੁਲ ਰਿਹਾ, ਉਹਨਾਂ ਦਾ ਕੀ ਬਣੇ? ਜਿਵੇਂ ਇਹ ਭੈਣ ਅੱਜ ਸੜਕਾਂ ਤੇ ਰੁਲ ਰਹੀ ਆ, ਇਹਨਾਂ ਬਾਰੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ। ਸੱਚਮੁੱਚ ਬਹੁਤ ਦੁੱਖ ਲੱਗਾ ਉਸ ਔਰਤ ਦੀ ਹਾਲਤ ਦੇਖ ਕੇ ਕਿ ਇੱਕ ਟਾਈਮ ਸੀ ਜਦੋਂ ਆਪਣੇ ਉਹ ਖੁਸ਼ਹਾਲ ਪਰਿਵਾਰ ਦੇ ਵਿੱਚ ਰਹਿ ਰਹੀ ਸੀ ਤੇ ਅੱਜ ਉਸ ਭੈਣ ਦੀ ਹਾਲਤ ਕੀ ਹੋ ਗਈ ਆ। ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਆ, ਸੜਕਾਂ ਤੇ ਲੈ ਕੇ ਉਹ ਆਪਣੇ ਛੋਟੇ ਛੋਟੇ ਦੋ ਬੱਚੇ ਫਿਰ ਰਹੀ ਆ, ਉਹ ਰਹਿ ਰਹੀ ਆ। ਜਦੋਂ ਕਿ ਆਪਾਂ ਨੂੰ ਪਤਾ ਪੰਜਾਬ ਦੀ ਹਾਲਤ, ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ। ਇੱਥੇ ਔਰਤਾਂ ਤਾਂ ਵੈਸੇ ਹੀ ਜੇਕਰ ਘਰਾਂ ਵਿੱਚੋਂ ਬਾਹਰ ਨੇ ਤਾਂ ਉਹ ਸੁਰੱਖਿਅਤ ਨਹੀਂ, ਤਾਂ ਫੇਰ ਜਿਹੜੀ ਇਹ ਭੈਣ ਆ ਵਿਚਾਰੀ, ਉਹਦਾ ਕੀ ਹਾਲ ਆ। ਇੰਨਾ ਇਹ ਇਹ ਚੰਗੀ ਗੱਲ ਆ ਕਿ ਹਲੇ ਜਿਹੜੇ ਮੁਹੱਲੇ ਦੇ ਲੋਕ ਨੇ, ਬਠਿੰਡਾ ਦਾ ਜਿਹੜੇ ਮੁਹੱਲੇ ਵਿੱਚ ਉਹ ਭੈਣ ਰਹਿ ਰਹੀ ਆ, ਉੱਥੋਂ ਦੇ ਲੋਕ ਨੇ ਉਹ ਚੰਗੇ ਨੇ, ਉਹ ਉਸ ਭੈਣ ਦੀ ਮਦਦ ਕਰ ਰਹੇ ਨੇ, ਉਹਨੂੰ ਰੋਟੀ ਪਾਣੀ ਵੀ ਦੇ ਰਹੇ ਨੇ ਤੇ ਨਾਲ ਦੀ ਨਾਲ ਉਹਨੂੰ ਰਹਿਣ ਵਾਸਤੇ ਵੀ ਉਹ ਸਹਾਰਾ ਦੇ ਰਹੇ ਨੇ। ਪਰ ਆਖਰ ਕਿੰਨਾ ਕੁ ਟਾਈਮ ਸਰਕਾਰ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ। ਪਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਨਿੱਤ ਹੀ ਕਿਤੇ ਨਾ ਕਿਤੇ ਫੂਕ ਨਿਕਲਦੀ ਨਜ਼ਰ ਆਉਂਦੀ ਆ ਕਿ ਹਲੇ ਤੱਕ ਚਿੱਟੇ ਵਰਗੇ ਨਸ਼ੇ ਤੇ ਹੋਰ ਵੱਖ-ਵੱਖ ਜਿਹੜੇ ਲੋਕ ਲੋਕ ਮਾਰੂ ਨਸ਼ੇ ਨੇ, ਉਹਨਾਂ ਤੇ ਹਲੇ ਤੱਕ ਵੀ ਸਰਕਾਰ ਤੋਂ ਕਾਬੂ ਨਹੀਂ ਪਾਇਆ ਗਿਆ, ਤਾਂ ਉਹ ਕਦੋਂ ਤੱਕ ਪਵੇਗਾ? ਜਦੋਂ ਕਿ ਸਰਕਾਰ ਨੇ ਤਾਂ ਪਿਛਲੇ ਮਹੀਨੇ ਹੀ ਐਲਾਨ ਕੀਤਾ ਸੀ, ਕਰਨਾ ਸੀ ਕਿ ਅਸੀਂ ਤਾਂ ਪੰਜਾਬ ਨੂੰ ਚਿੱਟਾ ਮੁਕਤ ਕਰ ਦਿੱਤਾ, ਪਰ ਹਲੇ ਤੱਕ ਉਸ ਦਾ ਜਿਹੜਾ ਗਰਾਊਂਡ ਲੈਵਲ ਤੇ ਕੋਈ ਅਸਲੀਅਤ ਨਜ਼ਰ ਨਹੀਂ ਆਉਂਦੀ। ਉਸੇ ਤਰ੍ਹਾਂ ਲੋਕਾਂ ਦੇ ਪੁੱਤ ਨਸ਼ੇ ਕਰ ਰਹੇ ਨੇ, ਉਸੇ ਹੀ ਤਰ੍ਹਾਂ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਨੇ ਤੇ ਉਸੇ ਤਰ੍ਹਾਂ ਹਰ ਰੋਜ਼ ਕਈ ਸਾਰੀਆਂ ਘਟਨਾਵਾਂ ਜਿਹੜੀਆਂ ਇੱਦਾਂ ਦੀਆਂ ਸਾਹਮਣੇ ਆ ਜਾਂਦੀਆਂ ਆ। ਤਾਂ ਇੱਕ ਵਿਲੱਖਣ ਹੀ ਘਟਨਾ ਸੀ ਨਾ ਕਿ ਜਿੱਥੇ ਪਤੀ ਤੇ ਦੋਸ਼ ਲੱਗ ਰਹੇ ਨੇ ਕਿ ਉਹਨੇ ਚਿੱਟੇ ਦੀ ਖਾਤਰ, ਨਸ਼ੇ ਦੀ ਖਾਤਰ ਆਪਣੇ ਘਰ ਵਾਲੀ ਦੇ ਜਿਹੜੇ ਵਾਲ ਕੱਟ ਦਿੱਤੇ ਨੇ। ਬਾਕੀ ਇਸ ਪੂਰੀ ਘਟਨਾ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਪਤਾ ਲੱਗੂਗਾ, ਕਿਉਂਕਿ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕਹਿਣਾ ਕਿ ਸਾਨੂੰ ਹੁਣ ਇਸ ਘਟਨਾ ਬਾਰੇ ਜਾਣਕਾਰੀ ਮਿਲੀ ਆ, ਅਸੀਂ ਇਸ ਪੂਰੇ ਮਾਮਲੇ ਤੇ ਇਨਵੈਸਟੀਗੇਸ਼ਨ ਕਰਾਂਗੇ ਤੇ ਉਸ ਇਨਵੈਸਟੀਗੇਸ਼ਨ ਵਿੱਚ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹਦੀ ਜਾਣਕਾਰੀ ਅੱਗੇ ਦਵਾਂਗੇ। ਤੇ ਨਾਲੇ ਜੇਕਰ ਇਸ ਭੈਣ ਦਾ ਘਰ ਵਾਲਾ ਨਸ਼ੇ ਦਾ, ਜੇਕਰ ਉਹ ਨਸ਼ੇ ਦਾ ਧੰਦਾ ਕਰਦਾ ਤਾਂ ਵੱਖਰੀ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ, ਜੇਕਰ ਉਹ ਨਸ਼ੇ ਦਾ ਆਦੀ ਆ ਤਾਂ ਅਸੀਂ ਉਹਨੂੰ ਐਡਮਿਟ ਕਰਕੇ ਉਹਦਾ ਇਲਾਜ ਕਰਵਾਵਾਂਗੇ। ਫਿਲਹਾਲ ਅੱਗੇ ਚੱਲ ਕੇ ਇਸ ਪੂਰੇ ਮਸਲੇ ਦੇ ਵਿੱਚ ਕੀ ਹੁੰਦਾ, ਉਹ ਤਾਂ ਆਉਣ ਵਾਲਾ ਵਕਤ ਦੱਸੇਗਾ।